ਓਏ ਹਾਂ ਵੀ ਚੰਡੀਗੜ੍ਹ ਵਾਲਿਓ, ਕੀ ਹਾਲ ਚਾਲ? ਬਾਬਿਓ, ਲੋਕ ਤੁਹਾਨੂੰ ਦਿਖਾਉਂਦੇ ਨੇ ਮੋਟਰਸਾਈਕਲਾਂ ਦੇ ਵਲੋਗ, ਆਪਾਂ ਦਿਖਾਵਾਂਗੇ ਗੱਡੀ ਦਾ ਵਲੋਗ। ਪਵਾ ਲਈਏ ਪਹਿਲਾਂ CNG, ਗੱਡੀ ਦੀ ਆ ਗਈ ਰੈੱਡ ਬੱਤੀ। CNG ਪਵਾ ਕੇ ਨਿਕਲਦੇ ਆਂਗੇ, ਫੇਰ ਦਿਖਾਉਣੇ ਆ ਤੁਹਾਨੂੰ, ਗੇੜੀ ਮਰਵਾਉਣੇ ਆ ਪੂਰੀ। ਤੇ ਨਾਲ ਪਵਾ ਲਈਏ ਹਵਾ ਥੋੜ੍ਹੀ ਮੋਟੀ, ਟਾਇਰ 'ਚ ਘੱਟ ਆ ਗਈ ਹਵਾ। ਪਵਾ ਕੇ ਹਵਾ ਨਿਕਲਦੇ ਆ ਫਿਰ। ਬਾਬਿਓ ਦੇਖੋ, ਚੈੱਕ ਕਰੋ ਵਿਊ ਕਿੱਥੇ ਦਾ ਇਹ। ਹੁਣ ਪਹੁੰਚ ਚੁੱਕੇ ਆ ਆਪਾਂ ਖਰੜ। ਬਾਈ ਜੀ, ਖਰੜ ਦੀਆਂ ਸੜਕਾਂ ਬੁਰਾ ਹਾਲ ਆ ਪੂਰਾ ਐਨ, ਜਿਹਨੂੰ ਫੁੱਲ ਟੁੱਟੀਆਂ ਪਈਆਂ ਨੇ ਸੜਕਾਂ ਯਾਰ। ਚੱਲਦੇ ਚੱਲਦੇ ਮੀਂਹ ਇੰਨਾ ਤੇਜ਼ ਆ ਗਿਆ ਕਿ ਗੱਡੀ ਖੜ੍ਹਾ ਕੇ ਵੇਟ ਕਰਨੀ ਪਈ। ਆਹ ਦੇਖੋ, ਚੈੱਕ ਕਰੋ ਮੀਂਹ ਐਂਡ ਫੁੱਲ ਗੱਲ ਸਿਰਾ ਗੱਲਬਾਤ। ਇੰਨਾ ਖਤਰਨਾਕ ਮੀਂਹ ਪੈ ਰਿਹਾ ਸੀਗਾ ਅੱਗੇ ਕਿ ਤੁਹਾਨੂੰ ਪ੍ਰੋਪਰ ਦਿਖ ਵੀ ਨਹੀਂ ਰਿਹਾ ਸੀਗਾ। ਇੱਧਰ ਪਾਣੀ ਇੰਨਾ ਜ਼ਿਆਦਾ ਖੜ੍ਹਾ ਸੀਗਾ ਹੱਦੋਂ ਵੱਧ, ਗੱਡੀਆਂ ਵਿੱਚ ਖਰਾਬ ਹੋਈਆਂ ਖੜ੍ਹੀਆਂ ਨੇ, ਦਿਖ ਰਹੀ ਹੋਊਗੀ ਤੁਹਾਨੂੰ, ਉਹ ਗੱਡੀ ਖੜ੍ਹੀ ਹੈਗੀ ਵਿੱਚ, ਡੁੱਬ ਗਈ ਪਾਣੀ ਦੇ, ਖਰਾਬ ਹੋ ਗਈ। ਫਲਾਈਓਵਰ ਦੇ ਉੱਪਰ ਦੀ ਹੈ ਇਹ, ਖਰੜ ਬੱਸ ਸਟੈਂਡ ਦੇ ਉੱਪਰ ਜਿਹੜਾ ਫਲਾਈਓਵਰ ਆ, ਉੱਥੇ ਇੰਨਾ ਪਾਣੀ ਖੜ੍ਹਾ ਸੀ। ਤੇ ਉੱਧਰੋਂ ਚੰਡੀਗੜ੍ਹ ਪਹੁੰਚੇ ਆਂਗੇ। ਚੰਡੀਗੜ੍ਹ ਚੈੱਕ ਕਰੋ, ਮੀਂਹ ਦਾ ਇੱਕ ਤੁਪਕਾ ਨਹੀਂ ਪਿਆ ਹੋਇਆ। ਖਰੜ ਵਾਲੀ ਸਾਈਡ ਇੰਨਾ ਜ਼ਿਆਦਾ ਮੀਂਹ ਸੀਗਾ, ਤੁਸੀਂ ਪੁੱਛੋ ਨਾ। ਇੱਧਰਲੀ ਸਾਈਡ ਮੀਂਹ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਤੇ ਮੇਰਾ ਭਰਾ, ਜੇ ਵੀਡੀਓ ਵਧੀਆ ਲੱਗੀ, ਇਹਨੂੰ ਦੱਬ ਕੇ ਆਪਣੇ ਛੋਟੇ ਭਰਾ ਨੂੰ ਸਪੋਰਟ ਕਰੋ ਸਾਰੇ ਜਾਣੇ। ਸਤਿ